ਕਿੰਝ ਕਿਥੇ ਹੋ ਮੈਂ ਮਾਡਲ ਹਦੀ ਬਾਹਰਲੇ ਬੰਦੇ ਫੜੇ ਆਂ ਛਿੰਦੇ ਦੇ ਵੰਗੇ ਲੋਕਾਂ ਨੂੰ ਫਰਦਵਾਰਾਂ ਦੇ ਘਰ ਦੇ ਲੋਕਾਂ ਨੂੰ ਮਾਡਲ ਦਾ ਫਰਦਵਾਰ ਹੈ ਹਾਂਜੀ ਬਹੁਤ ਬੜੀ ਭੱਜ ਗਿਆ ਇੱਕ ਬੰਦਾ ਦੋ ਦੋ ਨਾਲ ਕਿ ਦੋ ਬਹੁਤ ਜਲਦੀ ਭੇਜ ਦਿਓ ਭਾਜੀ ਪਲੀਸ ਇੱਕ ਵਾਰੀ ਪੁੱਠਾਂ ਦੇ ਵਿੱਚ ਪੋਲਿੰਗ ਕਰਾ ਦਿਓ ਉੱਲਾਈ ਜਗਰਾਮ ਚੰਡਾਣੀ ਪਿਆਰ ਨਾਲ ਜਿੰਨੂ ਮੱਝ ਲੋਕ ਪੜਦੇ ਕੋਈ ਤੁਹਾਨੂੰ ਜਿੰਨੀ ਕਿਤੋਂ ਮੈਂ ਅਜਿਹਾ ਪਾਉਂਦਾ ਹਾਂ ਦਾ ਬਾਈ ਹੋ ਗਿਆ ਹੈ ਇਹ ਨੇਰੀ ਹੈ ਜੀ ਮਹਿਮਾਨ ਦਾ ਸਰਕਾਰ ਬੱਤਰੀ ਹੈਗਾ ਇਹ ਨਾਲ ਕੰਮ ਨਹੀਂ ਆ ਗਿਆ ਕਿਤੇ ਇਹ ਨਾਲ ਕੰਮ ਨਹੀਂ ਮਿਲਿਆ ਜਿੰਨੇ ਚੱਕਿਆ ਗਿਆ ਬੁਰੇ ਦਿੱਤਾ ਗਿਆ ਪੰਜਾਬ ਨੂੰ ਓਏ ਦਿੱਤਾ ਗਿਆ ਬੁਰੇ ਪੰਜਾਬ ਨੂੰ ਦਸ ਗਿੰਤਾ ਗਿਆ ਉਹ ਤਾਂ ਪਤਾ ਹੈ ਛੋਟੀਆਂ ਗਾੜੀਆਂ ਚੋਰ ਤੈਨੂੰ ਮਮਾ ਲੋਕਾਂ ਨੇ ਬਣਵੇਂ ਐਮਐਲਏ ਬਣਾਏ ਬਣਵੇਂ ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ ਤੁਹਾਨੂੰ ਲੋਕਾਂ ਨੇ ਪੰਜਾਬ ਤੋਂ ਬਣਵੇਂ ਐਮਐਲਏ ਬਣਾਏ ਗਰੀਬਾਂ ਨੇ ਬਣਵੇਂ ਐਮਐਲਏ ਐ ਗਰੀਬ ਦੇ ਲੋਕਾਂ ਦੇ ਬੱਚੇ ਨੂੰ ਲੁੱਟ ਲਿਆ ਤੁਸੀਂ ਅਜਾਸ਼ਾ ਕਰ ਰਹੇ ਹੋ ਅਮਰਜੀਤ ਐਨਾ ਚਲੋ ਬਾਹਰ ਲੋਕਾਂ ਨੂੰ ਦੱਸਿਆ ਬਟਾਓ ਨਾ ਮੇਰੇ ਭਰਾਓ ਤੁਸੀਂ ਮੇਰੇ ਭਰਾਓ ਮੇਰੇ ਬਜ਼ੁਰਗਾਂ ਨੂੰ ਦੋ ਬਾਤ ਕਰਾਓ ਇਹ ਬਾਤ ਤੁਹਾਡੇ ਬੱਚੇ ਤੁਹਾਡੀ ਫੋਟੋ ਆ ਦੇਖੋ ਜੀ ਅਮਰਜੀਤ ਸਿੰਘ ਰਾਜਨ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ 12 ਬੰਦੇ ਬਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਭੋਲੇ ਭਾਲੇ ਨੂੰ ਝੰਕਾ ਰਹੇ ਨੇ ਜੀ ਆਹ ਦੇਖੋ ਵਿਸਟਿੰਗ ਕਾਰਡ ਅਮਰਦੀਪ ਸਿੰਘ ਰਾਜਨ ਪੰਜਾਬ ਜਲ ਸਰੋਤ ਪਰਵਰ ਡਾਇਰੈਕਟਰ ਹਾਂ ਕਿੱਥੇ ਹੋ? ਇਹਦੇ ਬੰਦੇ ਆ। ਸੰਨੀ ਅਲਵਾਲੀਆ ਹਾਂ ਸੰਨੀ ਅਲਵਾਲੀਆ ਕਿੱਥੇ ਹੋ? ਅਗਾਬ ਨਮਾਜ਼ ਸੰਨੀ ਨੂੰ। ਉਹ ਤੇ ਨਹੀਂ ਆਉਂਦੇ। ਸੰਨੀ ਦਾ ਹਾਂ ਇਕੱਲੇ ਸੰਨੀ ਦਾ ਹਾਂ ਹਾਂ। ਉਹਨੂੰ ਕਹਿ ਦੇਣਾ ਸੰਨੀ ਇਹਦੇ ਨਾਲ। ਹੰਜੀ ਸਾਹਿਬ ਜੀ ਇਹ ਦੇਖੋ ਜੀ ਗੁਰਕੇ ਬੁਲਾਈ ਨੀ ਬਟਿੰਡੇ ਤੂੰ ਜੋਰ ਲਾ ਕੇ ਪਿੱਛੇ ਲੋਕਾਂ ਦੇ ਕਿੱਥੇ ਦੇ ਸੰਨੀ ਅਲੂ ਵਾਲੀ ਬੁਲਾਉਂ ਮੇਰੇ ਵੀ ਮੇਰਾ ਪਰਿਵਾਰ ਹੈ ਇਹ ਵੀ ਮੇਰਾ ਪਰਿਵਾਰ ਹੈ ਆ ਜੇ ਆਮ ਆਲੀ ਬੱਠੇ ਮੇਰਾ ਉਹਨਾਂ ਨਾਲ ਪਿਆਰ ਹੈ ਥੇ ਕਿ ਚੱਲੀ ਸੀ ਅੱਗੇ ਭੂਤਾਂ ਦੇ ਬਹਿ ਗਏ ਨਹੀਂ ਚੱਲੀ ਤੇਰੀ ਫੋਟੋ ਹੈ ਤੇਰੀ ਫੋਟੋ ਬੈਠੂ ਆ ਭੂਤ ਤੇ ਬੱਠੇ ਬੱਠੇ ਬਿੱਕ ਬਾਅਦ ਤੂੰ ਆਏ ਤੇਰੀ ਫੋਟੋ ਦੇਖੋ ਅੰਦਰ ਨਪੜ ਨਹੀਂ ਮਤ ਕੰਡਾ ਨਪੜੇ ਬਾਜੀ ਹਾਂ ਸੰਨੀ ਅਲੂ ਵਾਲੀ ਨਾਲ ਸੰਮੀ ਆਲੂ ਵਾਲੀਆ ਚੇਅਰਮੈਨ ਦੀ ਰਿਪੋਰਟ ਦਾ ਕੋਰੀ ਫੋਟੋ ਹੈ 2 ਭੱਜ ਗਿਆ ਇਹ ਰਹਿ ਗਿਆ ਸੰਮੀ ਆਲੂ ਵਾਲੀਆ ਉਹ ਭੱਜ ਗਿਆ ਸੰਮੀ ਆਲੂ ਵਾਲੀਆ ਉਹਦੇ ਫੋਟੋ ਸੀਗੀ ਨਾ ਹਾਂ ਹੈਗੀ ਮੇਰੇ ਕੋ ਭਾਜੀ ਮੈਂ ਤਾਂ ਖੈਂਟਾ ਲੱਭਣ ਰਿਹਾ ਕੱਲ ਦੂਜੇ ਪੱਗਾਂ ਪਾਈਆਂ ਰੰਗਣਾਂ ਨੇ ਇਹ ਲੋਕਾਂ ਨੂੰ ਮਨਵਾਉਂਦੇ ਕਿੱਥੇ ਕੋਈ ਕੈਮਰੇ ਲੱਗੇ ਨਾ ਤਾਂ ਤੇ ਕੈਮਰੇ ਲੱਗੇ ਆ ਮਰ ਜਿਏਗਾ ਤੂੰ ਨਾ ਬੋਲ ਹਾਂਜੀ ਤੁਸੀਂ ਲੋਕਾਂ ਨੂੰ ਕੀ ਇਨਸਾਫ ਦਿਓਗੇ ਪੰਜਾਬ ਦੇ ਲੋਕ ਰੋ ਰੇ ਤਾਈ ਤਾਈ ਕਰ ਰਹੇ ਲੋਕਿਆਂ ਦੇ ਇਹਨਾਂ ਲੋਕਾਂ ਨੂੰ ਲੋਕਾਂ ਦੇ ਗਾ ਰੋਜ਼ਗਾਰ ਦੇ ਦਿੰਦੇ ਸਾਡੀ ਕਾਹ ਤੋਂ ਫੈਡ ਕੋਰ ਕਰਦੇ ਜੀ ਆਇਆ ਜੇ ਮਣੀ ਕਿੱਥੇ ਆਪੀ ਲੱਗੇ ਬੰਦਾ ਕਚਵੜਾ ਉੱਪਰ ਬੈਠਾ ਛੱਡੀ ਹੋਣਾ ਇਹਨੂੰ ਛੱਡਨੇ ਕੇ ਦਾਪਾ ਜਿਹੜਾ ਅੰਦਰੋਂ ਬਾਹਰਲਾ ਬੰਦਾ ਲੋਕਰ ਆਪਣੇ ਭਰਾ ਆਏ ਆ ਸਾਰੇ ਜਿੰਨੇ ਵੀ ਲੋਕ ਜਿਹੜੀ ਮੇਰੀ ਪਰਿਵਾਰ ਦੇ ਬੰਦੇ ਮੈਂ ਸਾਡੀ ਕੋਈ ਗੱਲ ਨਹੀਂ ਕਿੰਨਾ ਹੋਰ ਲਵਰੀ ਬੰਦੇ ਲੋਕਾਂ ਨੇ ਬਹੁਤ ਕੀ ਬੋਲਿਆ ਆ ਪਾਟੀ ਲੱਗ ਲੱਗ ਵਿਚਾਰ ਕੀ ਹੋ ਗਿਆ ਸੁਨੀਆਂ ਦੀ ਮਰਜ਼ੀ ਹੈ ਬਾਹਰ ਗਰਾਂਡ ਨੇ ਉਹ ਬੰਦਾ ਨਹੀਂ ਬੈਠਦਾ ਸਾਰੇ ਬੰਦੇ ਦਾਰੂ ਪੀਂਦੇ ਨਾ ਆਏ ਉਹਨੂੰ ਅਮਰੀਕਾ ਦੀ ਗੱਲ ਹੈ ਮੋਰ ਦੀ ਮਰਜ਼ੀ ਦੁਨੀਆ ਬਾਹਰ ਦੁਨੀਆ ਦਾ ਨਾ ਨਾ ਕਰੋ ਬਾਹਰ ਦੇ ਬੰਦੇ ਆ ਗਏ ਸੰਸਦੇ ਜਦੋਂ ਆ ਇਹਦਾ ਫੋਨ ਵੀ ਹੁਣ ਉੱਥੇ ਬਰਮਤ ਹੋ ਜਾਵੇ ਹੋਇਆ ਕੀ ਤੁਸੀਂ ਕਰਦੇ ਕੀ ਬੇਬਦਮਾਸ਼ੀ ਆ ਕੇ ਇੱਥੇ ਤੁਸੀਂ ਭੈਣਾਂ ਨੂੰ ਡਰਾ ਰਹੇ ਹੋ ਇਹ ਤਾਂ ਡੀਨ ਇਨਸਾਨੀਅਤ ਹੈ ਸ਼ਰਮ ਕਰੋ ਸ਼ਰਮ ਓ ਬਾਵਾ ਜੀ ਤੁਸੀਂ ਅੱਗੇ ਰਿਓ ਪਹਿਲਾਂ ਪੁਲਤ ਤੋਂ ਅੱਗੇ ਜਾਇਓ ਜਾਇਓ ਜਾ ਸਾਹਮਣੇ ਆ ਭੂਤ ਦੇ ਮੈਂ ਸਭ ਕੁਝ ਦੇਖ ਲਿਆ ਲੰਗਰਾਲ ਬੜੇ ਮੈਂ ਬੈਠੀ ਸੀ ਬੈਠੀ ਸੀ ਜੇ ਉਹ ਦੇਖੋ ਕੋਣ ਆਇਆ ਰਾਣਾ ਸਾਹਿਬ ਕੋਣ ਉਹ ਨਾਲੋਂ ਕੋਣ ਹੈ भगवंत मान बुले कहिड़े लको थी आहे ਦੇ ਬਸਰ ਬਸ ਨੱਬਣੀ ਦੇ ਬਾਝੂ ਗਲਤੀਆਂ ਰਹਿ ਗਈਆਂ ਸੁਲਾਤਾਂ ਪਲੇ ਵੜਦੇ ਆ ਆਲ ਆਲ ਉਹ ਵੀ ਲਾ ਲਓ ਇੱਧਰ ਲਾਉਂਦੇ ਕੋਈ ਨਾ ਨਹੀਂ ਹੋਊਗਾ